Amritsar ਟਪਈ ਰੋਡ ਤੋਂ ਗੁਰਦੁਆਰਾ ਬੋਹੜੀ ਸਾਹਿਬ ਨੂੰ ਜਾਣ ਵਾਲੀ ਸੜਕ ਪਿਛਲੇ ਲੰਬੇ ਸਮੇਂ ਤੋਂ ਟੁੱਟੀ ਹੋਣ ਕਾਰਨ ਉੱਥੋਂ ਲੰਘਣ ਵਾਲੇ ਲੋਕ ਪਰੇਸ਼ਾਨ ਹੋ ਰਹੇ ਹਨ। ਇਲਾਕਾ ਨਿਵਾਸੀਆਂ ਨੇ ਆਖਿਆ, ਜਦੋਂ ਵੀ ਕੋਈ ਸਰਕਾਰ ਆਉਂਦੀ ਹੈ ਤਾਂ ਉਹਨਾਂ ਨਾਲ ਵੱਡੇ ਵੱਡੇ ਵਾਅਦੇ ਕਰਦੀ ਹੈ, ਪਰ ਹਰ ਸਰਕਾਰ ਨੇ ਉਹਨਾਂ ਨੂੰ ਠੱਗਿਆ ਹੈ। ਪਿਛਲੇ ਲੰਬੇ ਸਮੇਂ ਤੋਂ ਇਹ ਸੜਕ ਨਹੀਂ ਬਣ ਰਹੀ, ਜਿਸ ਕਾਰਨ ਇੱਥੋਂ ਲੰਘਣ ਵਾਲੇ ਲੋਕ ਪਰੇਸ਼ਾਨ ਹੋ ਰਹੇ ਹਨ। ਉਹਨਾਂ ਆਖਿਆ ਕਿ ਮੌਜੂਦਾ ਸਰਕਾਰ ਦੇ ਐਮਐਲਏ ਵੀ ਕਦੀ ਇਸ ਇਲਾਕੇ ਵਿੱਚ ਪੈਰ ਨਹੀਂ ਰੱਖਦੇ ਅਤੇ ਨਾ ਹੀ ਇਲਾਕਾ ਨਿਵਾਸੀਆਂ ਦੀਆਂ ਕੋਈ ਮੁਸ਼ਕਿਲਾਂ ਦਾ ਹੱਲ ਕਰਦੇ ਹਨ। ਸੋ ਉਹਨਾਂ ਨੇ ਇੱਕ ਵਾਰ ਫੇਰ ਨਗਰ ਨਿਗਮ ਪ੍ਰਸ਼ਾਸਨ ਅਤੇ ਮੌਜੂਦਾ ਸਰਕਾਰ ਨੂੰ ਗੁਹਾਰ ਲਗਾਈ ਹੈ ਕਿ ਇਸ ਸੜਕ ਨੂੰ ਜਲਦ ਤੋਂ ਜਲਦ ਬਣਾਇਆ ਜਾਵੇ ਤਾਂ ਜੋ ਇੱਥੇ ਲੰਘਣ ਵਾਲੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਹੋ ਸਕੇ, ਕਿਉਂਕਿ ਆਏ ਦਿਨ ਹੀ ਸੜਕ ਟੁੱਟੀ ਹੋਣ ਕਾਰਨ ਇੱਥੇ ਲੋਕਾਂ ਦੇ ਐਕਸੀਡੈਂਟ ਹੋ ਰਹੇ ਹਨ ਅਤੇ ਈ ਰਿਕਸ਼ੇ ਪਲਟ ਰਹੇ ਹਨ।
ਇਹ ਆਪਣੇ ਪ੍ਰੇਮ ਨਗਰ ਚੋਂ ਬੋਹੜੀ ਸਾਹਿਬ ਚੋਂ ਐਂ ਨੂੰ ਆਉਂਦੀ ਜੇ ਤੇ ਨਾਈਆਂ ਮੋੜ ਨੂੰ, ਨਵੇਂ ਕੋਟ ਨੂੰ ਨਿਕਲ ਜਾਂਦੀ ਜੇ। ਤੇ ਆਹ ਸੜਕਾਂ ਜੇ ਕਈ ਵਾਰੀ ਟੈਂਪੂ ਵਾਲੇ ਵਿੱਚ ਡਿੱਗ ਪੈਂਦੇ ਆ, ਸਵਾਰੀਆਂ ਨੂੰ ਸੱਟਾਂ ਲੱਗੀਆਂ ਹੁੰਦੀਆਂ ਤੇ ਕੋਈ ਸੁਣਵਾਈ ਨਹੀਂ ਕਰਦਾ। ਕਮੇਟੀ ਤਾਂ ਉਨੀ ਹੋਣੀ ਹੈ। ਆਹ ਕਈਆਂ ਨੇ ਫਿਰ ਪਾਣੀ ਪੂਣੀ ਤਰੋਂਕਾ ਲਾਉਂਦੇ ਥੋੜ੍ਹਾ ਬਚਾਏ ਮੂੰਹ ਦੇ ਕਿਹੜੇ ਘਟਾ ਦੇ ਕੋਈ ਖੰਘ ਕੋਈ ਖੰਘਦਾ ਜਾਂਦਾ, ਕੋਈ ਕੁਛ ਹੀ ਕਰਦਾ, ਉਹ ਫਿਰ ਗਾਲਾਂ ਕੱਢਦਾ ਜਾਂਦਾ ਤੇ ਫਿਰ ਹਾਰ ਕੇ ਕਿਤੇ ਮਾੜਾ ਮੋੜਾ ਪਾਣੀ ਪੂਣੀ ਤਰੋਂਕ ਦਈਦਾ। ਇਹ ਵੀ ਹੱਲ ਹੋਣਾ ਚਾਹੀਦਾ ਵੀ ਸੜਕ ਬਣਨੀ ਚਾਹੀਦੀ ਹੈ।
ਤੇ ਜਦੋਂ ਲੀਡਰ ਵੋਟਾਂ ਲੈਣ ਆਉਂਦੇ, ਉਦੋਂ ਤੇ ਕਹਿੰਦੇ ਅਸੀਂ ਕੰਮ ਕਰਾਂਗੇ ਤੇ
ਉਹ ਉਹਨੂੰ ਤਾਂ ਕਹਿੰਦੇ ਆ ਅਸੀਂ ਜੀ ਹੱਥ ਜੋੜਨੇ ਆ ਜੀ, ਅਸੀਂ ਤਾਂ ਤੁਹਾਡੇ ਅਸੀਂ ਤੁਹਾਡੇ ਬੱਚੇ ਆ, ਅਸੀਂ ਉਹ ਵੇ ਜੇ ਵੀ, ਤੇ ਬਾਅਦ 'ਚ ਕੋਈ ਬੱਚੇ ਬੁੱਚੇ ਨਹੀਂ ਆ।
ਜਿਹੜਾ ਬੰਦਾ ਗੱਡੀ 'ਤੇ ਬਹਿ ਜਾਂਦਾ ਸੀ, ਉਹ ਉੱਪਰ ਤੇ ਨਾਂ ਨਹੀਂ ਲੈਂਦਾ ਸੀ ਜਾਣ ਦਾ। ਐਨੀ ਹਾਲਤ ਮਾੜੀ ਹੋਈ ਸੀ। ਮਿੱਟੀ ਕਿੱਥੇ ਜਾਣੀ ਹੈ? ਘਰਾਂ ਦੇ ਵਿੱਚ ਪਾਣੀ ਵੜਦਾ ਜੇ।
ਪਾਣੀ ਵੜਦਾ?
ਹਾਂ।
ਉਹ ਕਿਹੜਾ ਪਾਣੀ, ਕਿਹਦਾ ਉਹ?
ਇਹੋ ਸੀਵਰ ਦਾ।
ਉਹ ਕਿਉਂ ਵੜਦਾ ਫਿਰ?
ਮਤਲਬ ਬੈਕ ਮਾਰਦਾ, ਬੈਕ ਮਾਰਦਾ, ਅੰਦਰ ਮੈਂ ਚਲੇ ਜਾਂਦਾ। ਇਹ ਹੁਣ ਸਾਡੇ ਅੱਡਾ ਸ਼ੈੱਡ ਹੈਗਾ ਜੀ, ਉਹ ਪਾਣੀ ਮੇਰੇ ਖਿਆਲ ਉਹ ਦੋ ਉੱਥੋਂ ਤੱਕ ਜਾਂਦਾ ਜੀ। ਹੁਣ ਇਹਦਾ ਹੱਲ ਕਰਨਾ ਚਾਹੀਦਾ, ਇਹਨਾਂ ਨੂੰ ਸੋਚਣਾ ਚਾਹੀਦਾ।
ਇਹਦੇ ਹਾਲਾਤ ਤੁਹਾਡੇ ਸਾਹਮਣੇ ਆ। ਪਿਛਲੇ ਪੰਦਰਾਂ ਸਾਲਾਂ ਤੋਂ ਸੜਕ ਦਾ ਕੋਈ ਵੀ ਨਹੀਂ ਸੁਣਵਾਈ।
ਕਿੱਧਰ ਨੂੰ ਜਾਂਦੀ ਹੈ ਸੜਕ ਜੀ?
ਇਹ ਗੁਰੂ ਕੀ ਵਡਾਲੀ, ਛੇਹਰਟਾ, ਝਬਾਲ ਰੋਡ ਨੂੰ ਵੀ ਸੜਕ ਵਿੱਚੋਂ ਨਿਕਲਦੀ ਹੈ, ਫਿਰ ਖਾਲਸਾ ਕਾਲਜ, ਯੂਨੀਵਰਸਿਟੀ। ਹਾਲਾਤ ਇੰਨੇ ਕੁ ਜ਼ਿਆਦਾ ਮਾੜੇ ਆ ਇਹਨਾਂ ਦੇ ਸੜਕ ਦੇ ਉੱਤੇ। ਆਪਾਂ ਡੇਲੀ ਨਿੱਤ ਤਿੰਨ ਤੋਂ ਚਾਰ ਥ੍ਰੀ ਵੀਲਰ ਪਲਟਦੇ ਆਪਾਂ ਦੇਖਦੇ ਹਾਂ ਡੇਲੀ, ਬਿਨ ਨਾਗਾ ਜਿਹੜਾ ਵੀ ਇੱਥੇ ਥ੍ਰੀ ਵੀਲਰ ਨਾ ਪਲਟਿਆ ਹੋਵੇ। ਜਦੋਂ ਬਾਰਿਸ਼ ਆਉਂਦੀ ਹੈ, ਬਾਰਿਸ਼ ਦੀ ਨਿਕਾਸੀ ਕੋਈ ਨਹੀਂ ਹੈਗੀ। ਫੋਨ ਕਰ ਕਰਕੇ ਮੁਹੱਲੇ ਇਲਾਕੇ ਨਿਵਾਸੀ ਸਾਰੇ ਜਣੇ ਕਹਿ ਕਹਿ ਕੇ ਥੱਕ ਚੁੱਕੇ ਇਹਨਾਂ ਨੂੰ, ਅੱਜ ਤੱਕ ਗੱਡੀ ਨਹੀਂ ਇਹਨਾਂ ਦੀ ਆਈ। ਸਰਕਾਰ ਨੇ ਸਿਰਫ ਇੱਕ ਭੰਡ ਮੂਹਣਾ ਹੀ ਕੀਤਾ ਅੱਗੇ ਜਦੋਂ ਦੀ ਆਈ ਆ, ਨੱਚ ਲਿਆ, ਗਿੱਧਾ ਪਾ ਲਿਆ। ਇਹ ਮੁੱਖ ਮੰਤਰੀ ਦਾ ਕੰਮ ਹੈ ਇੱਕ? ਜਾਪਾਨ 'ਚ ਕੀ ਕਰਨਾ ਜਦੋਂ ਤੇਰਾ ਆਪਣਾ ਪੰਜਾਬ ਦਾ ਹਾਲ ਨਹੀਂ ਤੇਰੇ ਕੋਲ ਸਹੀ ਹੋ ਰਿਹਾ, ਤੂੰ ਦੂਜੀਆਂ ਸਟੇਟਾਂ 'ਚ ਜਾ ਕੇ ਕੀ ਕਰੇਂਗਾ? ਆਪਾਂ ਜਿੱਥੇ ਰਹਿ ਰਹੇ ਹਾਂ, ਜਿਹੜੀ ਸਟੇਟ 'ਚ ਆਪਾਂ ਰਹਿ ਰਹੇ, ਜਿਹੜੀ ਸਟੇਟ ਦਾ ਆਪਾਂ ਖਾ ਰਹੇ ਹਾਂ, ਆਪਾਂ ਉਹਨਾਂ ਵਾਸਤੇ ਨਹੀਂ ਹੈਗੇ ਤੇ ਆਪਾਂ ਬਾਹਰ ਦੂਜੀਆਂ ਸਟੇਟਾਂ ਵਿੱਚ ਸਰਕਾਰ ਬਣਾ ਕੇ ਕੀ ਕਰਾਂਗੇ?
ਅੰਮ੍ਰਿਤਸਰ ਨਾਈਆਂ ਵਾਲਾ ਮੋੜ ਤੋਂ ਜਿਹੜੀ ਸੜਕ ਟਪਈ ਰੋਡ ਤੋਂ ਬਾ- ਗੁਰਦੁਆਰਾ ਬੋਹੜੀ ਸਾਹਿਬ ਨੂੰ ਜਾਂਦੀ ਹੈ, ਉਸ ਸੜਕ ਦੀਆਂ ਤਸਵੀਰਾਂ ਮੈਂ ਜ਼ਰੂਰ ਇੱਕ ਵਾਰੀ ਆਪਣੇ ਸਹਿਯੋਗੀ ਨੂੰ ਕਹਾਂਗਾ ਤੁਹਾਡੇ ਨਾਲ ਸਾਂਝੀਆਂ ਕਰਦੇ। ਤੁਸੀਂ ਦੇਖ ਸਕਦੇ ਹੋ ਜਿਹੜੀ ਟਪਈ ਰੋਡ ਨੂੰ ਸੜਕ ਜਾਂਦੀ ਹੈ, ਉੱਥੇ ਕਿੰਨੇ ਮੰਦੇ ਹਾਲ ਹਨ। ਇੱਥੇ ਥਾਂ ਥਾਂ ਤੇ ਟੋਏ ਪਏ ਹਨ। ਕੱਲ੍ਹ ਟੋਏ ਪਏ ਹੁੰਦੇ ਨਹੀਂ, ਇੱਥੇ ਇਹ ਲੱਗਦਾ ਹੈ ਕਿ ਇੱਥੇ ਸੜਕ ਹੀ ਨਹੀਂ ਹੈ, ਸਿਰਫ ਟੋਏ ਹੀ ਟੋਏ ਹਨ। ਇਲਾਕਾ ਨਿਵਾਸੀਆਂ ਨੇ ਗੱਲਬਾਤ ਕਰਦਿਆਂ ਹੋਇਆ ਆਖਿਆ ਕਿ ਦੂਜੇ ਪਾਸੇ ਇੱਥੇ ਸੀਵਰੇਜ ਵੀ ਜਾਮ ਰਹਿੰਦੇ ਹੈ ਅਤੇ ਆਏ ਦਿਨ ਹੀ ਇੱਥੇ ਪਾਣੀ ਦੇ ਅੰਬਾਰ ਲੱਗੇ ਰਹਿੰਦੇ ਹਨ। ਨਾਲ ਹੀ ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆ ਆਖਿਆ ਕਿ ਕਈ ਐਕਸੀਡੈਂਟ ਹੁੰਦੇ ਹਨ, ਕਈ ਈ ਰਿਕਸ਼ੇ ਵੀ ਪਲਟਦੇ ਹਨ। ਅਸੀਂ ਗੱਲਬਾਤ ਵੀ ਇੱਥੇ ਕਰਾਵਾਂਗੇ, ਈ ਰਿਕਸ਼ੇ ਵਿੱਚ ਬੈਠੀਆਂ ਮਹਿਲਾਵਾਂ ਵੀ ਹਨ, ਉਹਨਾਂ ਗੱਲਬਾਤ। ਜੀ, ਕੀ ਕਹਿਣਾ ਚਾਹੁੰਦੇ ਹੋ, ਕਿਹੋ ਜਿਹੇ ਹਾਲਾਤ ਨੇ ਇੱਥੇ ਜੀ?
ਭਾਜੀ, ਬਹੁਤ ਮਾੜੇ ਹਾਲਾਤ ਹੈਗੇ ਆ। ਆਏ ਦਿਨ ਐਕਸੀਡੈਂਟ ਹੁੰਦੇ ਹੈਗੇ। ਇੱਥੇ ਪਾਣੀ ਭਰ ਜਾਂਦਾ ਨਾ, ਲੰਘਣਾ ਬਹੁਤ ਮੁਸ਼ਕਲ ਹੁੰਦਾ ਹੈਗਾ ਵਾ। ਮੇਰੇ ਬੱਚੇ ਦੇ ਪਿਛਲੇ ਮਹੀਨੇ ਸੱਟ ਲੱਗ ਗਈ ਇੱਥੇ, ਲੱਤ ਦੀ ਹੱਡੀ ਟੁੱਟ ਗਈ ਉਹਦੀ। ਇੰਨਾ ਬੁਰਾ ਹਾਲ ਹੈਗਾ ਸਾਡਾ, ਪੁੱਛੋ ਕੁਛ ਨਾ ਤੁਸੀਂ।
ਤੇ ਹੋਣਾ ਕੀ ਚਾਹੀਦਾ ਜੀ?
ਭਾਜੀ, ਆਪਾਂ ਤਾਂ ਇਹੀ ਮੰਗ ਕਰਦੇ ਆ ਕਿ ਆਹ ਸੜਕ ਬਣਨੀ ਚਾਹੀਦੀ ਹੈਗੀ ਆ।
ਜੀ ਬਿਲਕੁਲ, ਰਾਹਗੀਰਾਂ ਨੇ ਗੱਲਬਾਤ ਕਰਦਿਆਂ ਹੋਇਆਂ ਕਿਹਾ, ਨਾਲ ਹੀ ਇਲਾਕਾ ਨਿਵਾਸੀਆਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਪਹਿਲ ਦੇ ਆਧਾਰ ਤੇ ਇਹ ਸੜਕ ਬਣਾਈ ਜਾਵੇ। ਉਹਨਾਂ ਨੇ ਆਖਿਆ ਕਿ ਜਿਹੜਾ ਵੀ ਐਮਐਲਏ ਇੱਥੋਂ ਜਿੱਤ ਕੇ ਜਾਂਦਾ, ਉਹਨੇ ਨੇ ਕਦੇ ਵੀ ਇਸ ਇਲਾਕੇ ਵੱਲ ਨਹੀਂ ਦੇਖਿਆ, ਕਿਉਂਕਿ ਪਿਛਲੇ ਕਈਆਂ ਸਰਕਾਰਾਂ ਰਹੀਆਂ, ਕਿਸੇ ਨੇ ਵੀ ਇਸ ਵੱਲ ਹੱਲ ਨਹੀਂ ਕੀਤਾ। ਉਹਨਾਂ ਨੇ ਆਖਿਆ ਕਿ ਲੰਬੇ ਸਮੇਂ ਤੋਂ ਉਹ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ। ਸੋ ਹਲਕੇ ਦੇ ਐਮਐਲਏ ਅਤੇ ਹਲਕੇ ਦੇ ਕੌਂਸਲਰ ਨੂੰ ਚਾਹੀਦਾ ਹੈ ਕਿ ਪਹਿਲ ਦੇ ਆਧਾਰ ਤੇ ਇਸ ਵੱਲ ਧਿਆਨ ਦਿੱਤਾ ਜਾਵੇ ਅਤੇ ਜਲਦ ਤੋਂ ਜਲਦ ਇਸ ਸੜਕ ਨੂੰ ਬਣਾਇਆ ਜਾਵੇ, ਤਾਂ ਜੋ ਉਹਨਾਂ ਦੀ ਰਾਹ ਜਿਹੜੀ ਹੈ ਉਹ ਆਸਾਨ ਹੋ ਸਕੇ। Amritsar Fastway khabarnama ਸਹਿਯੋਗੀ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।